ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਅਸੀਂ ਚੱਲੇ ਆ ਟੋਰਾਂਟੋ ਜ਼ੂ ਦੇਖਣ।
ਤਾਂ ਪਹਿਲਾਂ ਵੀ ਗਏ ਆ, ਹਰਸ਼ ਤੇ ਅਸੀਸ ਨੇ ਪਹਿਲੀ ਵਾਰ ਜਾਣਾ ਵਾ, ਸੋ ਆਪਾਂ ਇਹਨਾਂ ਨੂੰ ਜ਼ੂ ਦਿਖਾਉਣ ਚੱਲੇ ਆ। ਟਿਕਟ ਵਗੈਰਾ ਸਾਰਾ ਕੁਝ ਆਪਾਂ ਲੈ ਲਿਆ ਸੀਗਾ। ਆ ਸਾਡੇ ਬੈਗ ਆ ਜਿਨ੍ਹਾਂ 'ਚ ਹੈਗਾ ਸਾਡਾ ਖਾਣ ਪੀਣ ਦਾ ਸਮਾਨ। ਦੇਖ ਕੇ ਤੁਹਾਨੂੰ ਵੀ ਲੱਗਦਾ ਹੋਊਗਾ ਜਿਵੇਂ ਮਹੀਨੇ ਦੇ ਟ੍ਰਿਪ ਤੇ ਚੱਲੇ ਆ।
ਹਾਂ, ਪਰ ਇਹ ਸਾਡਾ ਜਿਹੜਾ ਆ ਨਾ ਘੱਟੋ ਘੱਟ 2 ਘੰਟਿਆਂ 'ਚ ਖਤਮ ਹੋ ਜਾਣਾ ਸਮਾਨ।
ਤੇ ਅਸੀਂ ਐਵਰੀਥਿੰਗ ਘਰੋਂ ਲੈ ਕੇ ਜਾਂਦੇ ਆ, ਉਹ ਅਸੀਸ ਦੇਖਦੀ ਆ।
ਅਸੀਸ, ਆਊਟਫਿਟ ਦਿਖਾ ਜਾ।
ਆਨੀ ਆਨੀ, ਮੈਂ ਆਉਣ ਲੱਗੀ, ਵੇਟ।
ਆ ਗਏ ਆ, ਅਸੀਂ ਆ ਗਏ।
ਬਸ ਆਹ ਰੱਖ ਦਈਏ ਗੱਡੀ, ਠੀਕ ਹੈ।
ਹਾਂ, ਕਹਿੰਦੇ ਮੈਨੂੰ ਨਹੀਂ ਵਲੌਗ 'ਚ ਲੈ ਕੇ ਆਏ ਨਾ।
ਵੀ ਆ ਹੈਗਾ ਵਾ ਹਰਸ਼ ਦਾ ਆਊਟਫਿਟ। ਵੈਸੇ ਤਾਂ ਤੁਸੀਂ ਹਰਸ਼ ਨੂੰ ਪਹਿਲਾਂ ਦੇਖ ਲਿਆ, ਪਰ ਹੁਣ ਆਪਾਂ ਫਾਈਨਲ ਲੁੱਕ ਦਿਖਾਉਂਦੇ ਆ ਸਾਰਿਆਂ ਦੀ। ਸੋ ਇੱਧਰ ਸੁੱਖ ਦਾ ਹਜੇ ਵੀ ਕੰਮ ਚੱਲੀ ਜਾਂਦਾ ਵਾ। ਸੋ ਸੁੱਖ ਨੇ ਰਿਲੈਕਸਿੰਗ ਆਊਟਫਿਟ ਚੂਜ਼ ਕੀਤਾ ਸੀਗਾ ਜ਼ੂ ਜਾਣ ਦੇ ਲਈ। ਸੋ ਆ ਹੈਗਾ ਵਾ ਮੇਰਾ ਆਊਟਫਿਟ। ਸੋ ਆਪਾਂ ਰੈਡੀ ਟੂ ਗੋ ਆ, ਚਲੋ ਚੱਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਜ਼ੂ। ਸੋ ਅਸੀਂ ਜਾਂਦੇ ਜਾਂਦੇ ਬੈਂਕ 'ਚ ਸੁੱਖ ਨੂੰ ਕੰਮ ਸੀਗਾ, ਸੋ ਅਸੀਂ ਕਿਹਾ ਉਹ ਵੀ ਨਿਪਟਾ ਜਾਈਏ। ਸੋ ਹੁਣ ਸੁੱਖ ਅੰਦਰ ਟੀਡੀ ਬੈਂਕ 'ਚ ਤੇ ਅਸੀਂ ਬੈਠੇ ਆ ਗੱਡੀ ਦੇ ਵਿੱਚ। ਅਸੀਸ ਦੇਖੋ ਪਿੱਛੇ ਬੈਠੀ ਹੋਈ ਆ। ਅਸੀਸ ਅੱਜ ਫੁੱਲ ਨਜ਼ਾਰੇ 'ਚ ਆ ਵੀ ਮੈਂ ਸਵੇਰੇ ਸਵੇਰੇ ਬਾਹਰ ਨਿਕਲ ਗਈ। ਤੇ ਮੌਸਮ ਅੱਜ ਬਹੁਤ ਜ਼ਿਆਦਾ ਵਧੀਆ ਵਾ, ਕਿਉਂਕਿ ਨਾ ਜੇ ਜ਼ਿਆਦਾ ਵੀ ਗਰਮੀ ਹੁੰਦੀ ਹੈ ਨਾ ਤੇ ਜ਼ੂ ਬਹੁਤ ਜ਼ਿਆਦਾ ਵੱਡਾ ਵਾ ਤੇ ਉੱਥੇ ਨਾ ਫਿਰ ਘੁੰਮਣਾ ਬਹੁਤ ਔਖਾ ਹੁੰਦਾ, ਪਰ ਅੱਜ ਵੈਦਰ ਜਿਹੜਾ ਵਾ ਓਕੇ ਆ।
ਕੱਲ 5 ਮਿੰਟ ਜਿਹੜੀ ਸੀਗਾ ਧੁੱਪ ਬਰਦਾਸ਼ਤ ਨਹੀਂ ਸੀ ਹੋਈ, ਇੰਨੀ ਤੇਜ਼ ਸੀਗੀ।
ਕਿਉਂਕਿ ਇੱਥੋਂ ਦੀ ਧੁੱਪ ਨਾ ਜ਼ਿਆਦਾ ਤਿੱਖੀ ਆ, ਕੁਛ ਆਪਾਂ ਵੀ ਸੋਹਲ ਹੋ ਗਏ ਆ ਨਾ, ਇਹ ਵੀ ਚੱਕਰ ਆ।
ਯਾਰ, ਇੱਕ ਇਹ ਵੀ ਆ ਨਾ ਕਿ ਠੰਡੇ ਮੌਸਮ ਤੋਂ ਬਾਅਦ ਅਚਾਨਕ ਤੁਸੀਂ ਇੰਨੀ ਗਰਮੀ ਫੇਸ ਕਰਨੀ, ਉਹ ਅਲੱਗ।
ਵੇ ਤਾਂ ਹੈ।
ਤੁਸੀਂ ਟ੍ਰਿਨਿਟੀ ਦੇਖ ਲਓ ਸਾਰੇ ਜਾਣੇ।
ਅੱਜ ਸਾਰਾ ਟ੍ਰਿਨਿਟੀ ਖਾਲੀ ਆ ਤੇ ਸ਼ਨੀਵਾਰ ਐਤਵਾਰ ਪੈਰ ਰੱਖਣ ਨੂੰ।
ਨਹੀਂ, ਸ਼ਾਮਾਂ ਨੂੰ ਤਾਂ ਫੇਰ ਇੱਥੇ ਨਾ ਆਵਾਜ਼ਾਂ ਗੱਡੀਆਂ ਦੀ ਬਹੁਤ ਆਉਂਦੀਆਂ ਨਾ।
ਹਾਂ, ਸ਼ਾਮਾਂ ਨੂੰ ਜ਼ਿਆਦਾ ਰਸ਼ ਹੁੰਦਾ। ਸੀਸੂ, ਆ ਦੇ ਤੇਰਾ ਪਿੱਲੂ ਆਇਆ। ਸੋ ਆਪਾਂ ਆਪਣੀ ਗੱਡੀ ਪਾਰਕ ਕਰ ਦਿੱਤੀ ਆ। ਇੱਥੇ ਗੱਡੀ ਵਾੜ ਤਾਂ ਲਈ ਆ, ਜਦੋਂ ਕੱਢਣੀ ਆ ਉਦੋਂ ਅਸੀਂ $15 ਭਰ ਕੇ ਫਿਰ ਗੱਡੀ ਕੱਢਣੀ ਆ, ਕਿਉਂਕਿ ਪਾਰਕਿੰਗ ਦੀ ਟਿਕਟ ਆ $15।
ਪਾਰਕਿੰਗ ਟਿਕਟ $15। ਉਸ ਤੋਂ ਬਿਨਾਂ ਜੇਕਰ ਤੁਸੀਂ ਜ਼ੂ ਆਉਣਾ ਤਾਂ ਇਹਦੀ ਫੀਸ ਵੀ ਆਪਾਂ ਨੇ ਕਟਾਈ ਸੀ, ਕਿੰਨੇ ਸੀ?
ਇਹਦੇ ਤਿੰਨੋਂ ਟਿਕਟਸ ਤੇ ਮੈਨੂੰ $76 ਪਏ ਆ। ਇਹਦੇ ਵਿੱਚ ਏਦਾਂ ਵਾ ਕਿ ਜੇ ਤਾਂ ਤੁਸੀਂ ਜਿਵੇਂ ਅੱਜ ਵੈਨਸਡੇ ਆ, ਸੋ ਜੇ ਤੁਸੀਂ ਵੈਨਸਡੇ ਲੈਂਦੇ ਹੋ ਹਨਾ, ਇਹਨਾਂ ਨੇ ਕੁਝ ਦਿਨ ਰੱਖੇ ਹੋਏ ਆ, ਉਦੋਂ ਟਿਕਟ $27 ਆ।
76।
ਜੇ ਤੁਸੀਂ ਬਿਜ਼ੀ ਡੇਜ਼ ਸੈਚਰਡੇ ਸੰਡੇ ਲਵੋਗੇ ਤਾਂ ਉਦੋਂ $32 ਆ। ਸੋ ਮੈਂ ਤਾਂ ਆਨਲਾਈਨ ਬਾਈ ਕਰ ਲਈ ਸੀਗੀ ਤੇ ਹੁਣ ਬਾਰਕੋਡ ਆਪਣੇ ਫੋਨ ਦੇ ਵਿੱਚ ਹੈਗਾ, ਆਪਾਂ ਸਿੱਧਾ ਜਾ ਕੇ ਉਹਨਾਂ ਨੂੰ ਦਿਖਾਉਣਾ। ਪਰ ਪਹਿਲਾਂ ਆਪਾਂ ਗੱਡੀ 'ਚੋਂ ਸਮਾਨ ਸਮੂਨ ਕੱਢ ਲਈਏ, ਰੈਪ ਅਪ ਕਰਕੇ ਫਿਰ ਆਪਾਂ ਅੰਦਰ ਜਾਣਾ।
ਪਾਰਕਿੰਗ ਦਾ ਇੱਥੇ ਕੋਈ ਇਸ਼ੂ ਨਹੀਂ ਹੈਗਾ, ਬਹੁਤ ਵੱਡੀ ਪਾਰਕਿੰਗ ਆ। ਵੈਸੇ ਅਸੀਂ ਤਾਂ ਇੱਥੇ ਤਿੰਨ ਚਾਰ ਵਾਰ ਆ ਚੁੱਕੇ ਆ ਤੇ ਮੈਨੂੰ ਲੱਗਦਾ ਸਾਡਾ ਪੰਜਵੀਂ ਕਿ ਛੇਵੀਂ ਵਾਰ ਅਸੀਂ ਆਏ ਆ ਹੁਣ ਇੱਥੇ।
ਹਾਂ, ਹਰਸ਼ ਤੇ ਅਸੀਸ ਪਹਿਲੀ ਵਾਰ ਆਏ ਆ।
ਅਸੀਸ ਤੁਹਾਨੂੰ ਦਿਖਾ ਦਈਏ, ਅਸੀਸ ਸੁੱਤੀ ਪਈ ਆ।
ਸੀਸ ਤਾਂ ਦੁਨੀਆ ਦਿਖਾਉਣਾ ਹੀ ਵਿਚਾਰੀ ਮੈਂ।
ਅਸੀਸ ਸੁੱਤੀ ਪਈ ਆ। ਅਸੀਸ, ਅਸੀਸ ਪੁੱਤ, ਇਹ ਸੌਂ ਗਈ ਆ ਵਿਚਾਰੀ। ਚਲੋ ਆਪਾਂ ਪਹਿਲਾਂ ਸਮਾਨ ਕੱਢ ਲਈਏ, ਫਿਰ ਕਰਦੇ ਆ ਸ਼ੁਰੂ।
ਕਹਿੰਦੀ ਕਿ ਮੈਂ ਵੀ ਆ ਇਹਦੇ ਤੇ ਬਹਿਣਾ ਝੂਲਿਆਂ ਤੇ, ਫਿਰ ਅਸੀਂ ਟਿਕਟ ਲਈ। ਸੋ ਇਹਦੀ ਟਿਕਟ ਸੈਪਰੇਟ ਆ $3।
ਸੋ ਅਸੀਂ ਆ ਗਏ ਜ਼ੂ, ਤਾਂ ਇੱਥੇ ਗੋਰਾ ਕਹਿੰਦਾ ਕਿ ਜੇ ਤੁਹਾਨੂੰ ਹੈਲਪ ਦੀ ਲੋੜ ਆ, ਤੁਸੀਂ ਗਾਈਡੈਂਸ ਚਾਹੁੰਦੇ ਹੋ, ਤਾਂ ਮੈਂ ਤੁਹਾਡੇ ਨਾਲ ਆ ਸਕਦਾ ਆ। ਪਰ ਭਾਜੀ ਕਹਿੰਦੇ ਕਿ ਨਹੀਂ, ਸਾਡੇ ਕੋਲ ਮੈਪ ਹੈ। ਤਾਂ ਉਹ ਭਾਜੀ ਨੂੰ ਹੁਣ ਮੈਪ ਮੂਪ ਸਮਝਾ ਰਹੇ ਆ ਕਿੱਦਾਂ ਕੀ ਕਰਨਾ ਆ। ਫਿਰ ਅਸੀਂ ਇਸ ਤੋਂ ਬਾਅਦ ਜਾਵਾਂਗੇ ਜ਼ੂ ਦੇ ਵਿੱਚ, ਫਿਰ ਤੁਹਾਨੂੰ ਦਿਖਾਉਂਦੇ ਆ ਅਸੀਂ ਜ਼ੂ ਦੇ ਵਿੱਚ ਕੀ ਕੀ ਦੇਖਿਆ ਨਾ। ਅਸੀਸ, ਹਾਏ। ਮੈਨੂੰ ਤਾਂ ਲੱਗਣ ਲੱਗ ਗਈ ਸੀ ਠੰਡ, ਮੈਂ ਤੇ ਪਾ ਲਈ ਜੈਕਟ ਨਾ। ਹੁਣ ਇੱਧਰ ਅਸੀਸ ਆ, ਅਸੀਸ ਕਹਿੰਦੀ ਮੈਂ ਗੋਦੀ ਚੋਂ ਨਹੀਂ ਉਤਰਨਾ ਚਾਹੁੰਦੀ।
ਯੈਸ।
ਇਹ ਨਹੀਂ ਗੋਦੀ ਤੋਂ ਉਤਰੂਗੀ।
ਚਲੋ ਵੀ ਚੱਲੀਏ।
ਤੁਸੀਂ ਨਹੀਂ ਕੁਝ ਕਹਿਣਾ ਚਾਹੁੰਦੇ? ਤੁਸੀਂ ਵੀ ਕੁਝ ਬੋਲੋ।
ਇਹਦੇ ਵਿੱਚ ਬਿਠਾ ਦੇ। ਆਪਾਂ ਨੂੰ ਮੈਪ ਮਿਲ ਗਿਆ, ਹੁਣ ਆਪਾਂ ਚੱਲਦੇ ਆਂ ਅੱਗੇ, ਦੇਖਦੇ ਆਂ ਕੀ ਕੁਛ ਆ। ਉਹ ਕਹਿੰਦੇ ਥੋੜੇ ਜਿਹੇ ਚੇਂਜਸ ਹੋਏ ਨੇ, ਦੇਖਦੇ ਆਂ ਕੀ ਚੇਂਜਸ ਕੀਤੇ ਹੋਏ ਆ।
ਦੇ ਨਾਲੋਂ ਜ਼ਿਆਦਾ ਫਾਇਦਾ ਨਾ ਕਾਰਟ ਦਾ ਵਾ। ਸੋ ਹੁਣ ਅਸੀਂ ਇਹੀ ਲੈ ਕੇ ਆਉਂਦੇ ਆ। ਇੱਕ ਤਾਂ ਇਹਦੇ 'ਚ ਸਮਾਨ ਰੱਖਿਆ ਜਾਂਦਾ ਤੇ ਅਸੀਸ ਵੀ ਆਰਾਮ ਨਾਲ ਪੈ ਜਾਂਦੀ ਆ। ਸੋ ਇਹ ਹੁਣ ਦੁੱਧ ਪੀ ਜਾਂਦੀ ਆ ਤੇ ਆਪਾਂ ਜ਼ੂ ਘੁੰਮਣ ਦੀ ਸ਼ੁਰੂਆਤ ਕਰ ਦਿੱਤੀ ਆ ਮੈਪ ਨੂੰ follow ਕਰਦੇ ਹੋਏ। ਹੁਣ ਤਾਂ ਸਾਰੇ ਬੜੇ ਐਕਸਾਈਟਮੈਂਟ ਨਾਲ ਜਾ ਰਹੇ ਆ, ਆਉਂਦੇ ਹੋਏ ਤਾਂ ਕਹਿਣਾ ਉਹ ਛੇਤੀ ਗੱਡੀ ਲੱਭ ਜਾਵੇ।
ਥੱਕ ਜਾਣਾ ਹੁੰਦਾ।
ਹਾਂ, ਇਹਦੀਆਂ ਖੋਜਾਂ ਕਰ ਰਹੀ ਆ।
ਆਹ ਰਹੀ ਨਾ, ਆਹ ਆ, ਆਹ ਵੇਖੋ, ਆਹ ਮੱਕੜੀ ਆ।
ਗਾਇਸ,
ਆ ਦੇਖੋ, ਪੂਰੀ ਨਾ ਵੁਡਨ ਵਰਗੀ
ਲੋਕਾਂ ਨੂੰ ਮੱਕੜੀ ਘੱਟ ਪਰ ਤੇਰੇ ਵਾਲਾਂ ਦਾ ਪਰਛਾਵਾਂ ਜ਼ਿਆਦਾ ਦਿਖਦਾ ਹੋਣਾ।
ਮੱਕੜੀ ਆ। ਆ ਦੇਖੋ ਸਾਰੇ ਗਾਇਸ, ਇੱਕ ਮਿੰਟ ਰੁਕ ਜਾਓ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੀ ਆ ਨਾ। ਇਹ ਮੈਨੂੰ ਵੀ ਹੁਣ ਲੱਭਣੀ ਪੈਣੀ। ਆ ਦੇਖੋ, I don't know ਤੁਹਾਨੂੰ ਪਤਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਪਰ ਆ ਜਿਹੜੀ ਆ ਨਾ, ਆਹਾ ਜਿਹੜੀ ਲੰਬੀ ਜੀ, ਲੰਬੀ ਜੀ, ਹਾਂ, ਆ ਵੇਖੋ, ਆ ਵੇਖੋ ਹਿੱਲਣ ਦੀ, ਮੂਵਮੈਂਟ ਕਰਨ ਦੀ।
I don't know ਤੁਹਾਨੂੰ ਦਿਖ ਰਹੀ ਆ ਕਿ ਨਹੀਂ, ਪਰ ਮੇਰਾ ਪੂਰਾ ਜ਼ੋਰ ਲੱਗਿਆ ਹੋਇਆ।
ਆ ਜਿਹੜੀ ਮੂਵਮੈਂਟ ਕਰਨ ਦੀ ਨਾ, ਇਹ ਉਹ ਆ ਮੱਕੜੀ। ਤੇ ਤੁਹਾਨੂੰ ਮੈਂ ਦੂਸਰੀ ਵੀ ਦਿਖਾਉਂਦੀ ਆ। ਇਹ ਇਦਾਂ ਦੀ ਹੋਏਗੀ ਮੱਕੜੀ। ਆਪਾਂ ਲੱਭਦੇ ਆ ਵੀ ਇਹ ਸਾਰਾ ਦਾ ਸਾਰਾ ਇਹ ਜੰਗਲ ਆ, ਜੋ ਮੈਨੂੰ ਦੀ ਨੇ ਦੱਸਿਆ, ਬਾਕੀ ਪਤਾ ਨਹੀਂ ਜੰਗਲ ਆ ਕਿ ਨਹੀਂ ਆ। ਤੇ ਨੈਕਸਟ ਵਨ ਆਹ ਮੇਰੇ ਖਿਆਲ ਅੱਗੇ ਨਾ ਹੁਣ ਆ ਗੋਰੀਲੇ ਜਿਹੇ ਆਣਗੇ, ਤਾਂ ਕਰਕੇ ਇਹਨਾਂ ਦੀ ਫੋਟੋਆਂ ਲਾ ਕੇ ਇੱਥੇ ਬਣਾਇਆ ਹੋਇਆ ਆ। ਭਾਜੀ ਨੂੰ ਹਲੇ ਵੀ ਕਾਲਸ ਆਈ ਜਾਂਦੀਆਂ ਨੇ, ਭਾਜੀ ਕਾਲ ਤੇ ਨੇ।
ਅਸੀਸ
ਕਹਿੰਦੀ ਨਾ, ਮੈਂ ਨਹੀਂ ਕੂੰਦੀ ਅੱਜ। ਹੁਣ ਅਸੀਂ ਨੈਕਸਟ ਤੇ ਜਾਵਾਂਗੇ।
ਗ੍ਰੀਨ ਸਨੇਕ, ਹਰਾ ਸੱਪ।
ਹਾਂ, ਘੈਂਟ। ਮੈਨੂੰ ਸੱਪ ਬੜੇ ਘੈਂਟ ਲੱਗਦੇ, ਪਤਾ ਨਹੀਂ ਕਿਉਂ। ਮਤਲਬ ਏਦਾਂ ਵੇਖਣ 'ਚ ਘੈਂਟ ਲੱਗਦੇ ਆ ਤੇ ਕਿਤੇ ਘਰਾਂ 'ਚ ਆ ਜਾਣ, ਉਹ ਨਹੀਂ ਘੈਂਟ ਲੱਗਦੇ।
ਉਹ ਇੱਧਰ ਇਹਨਾਂ ਨੇ ਯਾਰ ਆ ਇਹਨਾਂ ਨੇ ਲਿਖਿਆ।
ਉਹਨਾਂ ਨੇ ਦੱਸਿਆ ਵੀ ਇਹਦੇ ਤੋਂ ਲਿਪਸਟਿਕ ਬਣਦੀ ਆ, ਕਰੀਮ ਬਣਦੀ ਆ, ਵੈਸਲੀਨ, ਸਾਰਾ ਕੁਝ ਦੱਸਿਆ
ਹਾਂ,
ਅੱਛਾ, ਨਿਊਟੈਲਾ,
ਹੋਇਆ।
ਅੱਛਾ, ਹਰਸ਼ ਕਹਿੰਦੀ ਐਦਾਂ ਵੀ ਹੁੰਦਾ
ਨਿਊਟੈਲਾ ਕਿੱਥੋਂ ਬਣਦੀ ਆ?
ਨਿਊਟੈਲਾ
ਵਾ, ਮੈਂ ਤਾਂ ਕਦੇ ਸੁਣਿਆ ਹੀ ਨਹੀਂ ਸੀ।
ਨਿਊਟੈਲਾ ਗੋਰੀਲਾ ਤੋਂ ਬਣਦਾ?
ਸੀਸ, ਤੇਰੇ ਨਾਲ ਕੋਈ ਹੈਗਾ ਨਾ, ਹਨਾ?
ਆ ਤੇ ਇਹਦੇ
ਗਾਇਸ, ਹਰਸ਼ ਨੇ ਨਵੀਂ ਖੋਜ ਕੀਤੀ ਆ।
ਗੋਰੀਲਾ ਤੋਂ ਨਿਊਟੈਲਾ ਬਣਦਾ।
ਅੱਜ ਹਰਸ਼ ਤੁਹਾਨੂੰ ਦੱਸੂਗੀ ਨਿਊਟਰੇਲਾ ਕਿੱਥੋਂ ਬਣਦਾ ਵਾ।
ਆ ਗੋਰੀਲਾ ਹੀ ਲਿਖਿਆ ਇੱਥੇ, ਆ ਵੇਖੋ, ਗੋਰੀਲੇ ਦੀ ਆ।
ਆ ਦੇਖ, ਅਸੀਂ ਇਸ ਕਦੀ ਮੈਨੂੰ ਵੀ ਦੱਸੋ ਆ ਗਈ।
ਬਾਕੀ ਪਤਾ ਨਹੀਂ ਗੋਰੀਲਾ ਤੋਂ ਬਣਦਾ ਯਾਰ ਨਿਊਟੈਲਾ।
ਯਾਰ ਜੇ ਉਹਨਾਂ ਨੇ ਲਿਖਿਆ ਫਿਰ ਬਣਦਾ ਹੋਊਗਾ, ਮੈਨੂੰ ਕੀ ਪਤਾ। ਮੈਂ ਤਾਂ ਨਿਊਟਰੇਲਾ ਖਾਣਾ ਵੀ ਨਹੀਂ ਪਸੰਦ ਕਰਦੀ ਤੇ ਮੈਂ ਕਦੇ ਪਤਾ ਕਰਨ ਦੀ ਵੀ ਨਹੀਂ ਕੋਸ਼ਿਸ਼।
ਆ ਆਪਾਂ ਖਾਣ ਵਾਲੇ ਆ ਨਾ ਨਿਊਟੈਲਾ ਵਗੈਰਾ ਤੇ ਹੋ ਲੈ ਤੁਸੀਂ।
ਯਾ ਘੁੰਮਣ ਜਾਈਏ ਤੇ ਇੱਧਰ ਸੁੱਖ ਨੂੰ ਕਲਾਇੰਟ ਦਾ ਫੋਨ ਆ ਜਾਵੇ ਤੇ ਮੈਨੂੰ ਲੱਗਦਾ ਅਸੀਂ ਇੱਥੇ ਮੋਰ ਦੇਖਣ ਹੀ ਆਏ ਆ, ਹਨਾ?
ਮੋਰ ਦੇਖ ਕੇ ਅਸੀਂ ਚੱਲ ਜਾਂਦੇ।
ਦੋ ਕੁ ਜਾਨਵਰ ਦੇਖ ਕੇ ਫੇਰ ਸਾਨੂੰ ਆ ਮੋਰਾਂ ਦੇ ਕੋਲੇ ਖੜਨਾ ਪੈਂਦਾ।
ਮੈਂ ਜਾਨਵਰ ਚ ਨਹੀਂ ਆਂਦੀ, ਮੈਨੂੰ ਨਾ ਸਮਝ।
ਦੋ ਕੁ ਜਾਨਵਰ ਦੇਖ ਕੇ, ਤੂੰ ਤੇਰਾ ਤਾਂ ਨਾਮ ਹੀ ਨਹੀਂ ਲਿਆ।
ਨਹੀਂ, ਮੈਂ ਕਿਹਾ
ਜਾਨਵਰ ਜਿਹੜੇ ਆਪਾਂ ਇੱਥੇ ਦੇਖੇ ਆ, ਫਿਰ ਸਾਨੂੰ ਇੱਥੇ ਮੋਰ ਵਾਲੇ ਸਪੌਟ ਤੇ ਆ ਕੇ ਖੜਨਾ ਪੈਂਦਾ ਤੇ ਉਧਰ ਅਸੀਸ ਵੱਲ ਦੇਖੋ, ਵੜ ਗਈ ਮਿੱਟੀ 'ਚ।
ਸਹੀ ਗੱਲ।
ਓ ਮਾਈ ਗॉड।
ਜਾਨਵਰ ਨਹੀਂ ਬਾਹਰ ਨਿਕਲੇ ਹਾਲੇ ਤੱਕ, ਦੇਖ ਰਹੇ ਆ ਕੋਈ ਕਿੱਥੇ ਆ, ਮੈਨੂੰ ਤਾਂ ਕੋਈ ਦੇਖਿਆ ਨਹੀਂ ਇੱਧਰ।
ਨਿਕਲੇ ਆ।
ਕਿਹੜਾ ਨਿਕਲਿਆ ਹੋਇਆ?
ਅੱਖਾਂ ਖੋਲ ਕੇ ਦੇਖਣੇ, ਜਿੱਦਾਂ ਘਰ ਚ,
ਸਿੰਘਾ।
ਉਹ ਵਾਲੇ 12 ਸਿੰਘਾਂ ਵਾਲੇ।
ਜਿੱਦਾਂ ਤੂੰ ਤੇ ਹਰਸ਼ ਘਰ ਚ ਸਮਾਨ ਲੱਭਦੇ, ਓਦਾਂ ਜਾਨਵਰ ਨਾ ਦੇਖੋ, ਅੱਖਾਂ ਖੋਲ ਕੇ ਦੇਖੋ।
ਠੀਕ ਆ ਜੀ, ਠੀਕ ਆ ਜੀ।
ਮੈਂ ਤਾਂ ਯਾਰ ਫੇਰ ਵੀ ਲੱਭ ਲੈਂਦੀ ਭਾਈ ਨੂੰ ਸਮਾਨ।
ਉਹ ਅਸੀਂ ਸਾਰੇ ਆਪਣੇ
ਉਹ ਲੈ ਗਈ ਰੋੜ ਕੇ, ਲੈ ਗਈ ਰੋੜ ਕੇ, ਲੈ ਗਈ ਰੋੜ ਕੇ, ਫੜ ਲਓ, ਫੜ ਲਓ। ਖੁਸ਼।
ਉਹ ਵੀ ਖੁਸ਼ੀ ਮਿਲਦੀ ਆ ਨਾ ਕਿ ਮੈਂ ਕੋਈ ਨਵੀਂ ਚੀਜ਼ ਕਰਦੀ ਹਾਂ।
ਸੋ ਭਾਈ ਇਹਦੇ ਵਿੱਚ ਵੜ ਗਈ ਅਸੀਂ ਇਸ ਤੇ ਸਾਰੇ ਪੈਰ ਖਰਾਬ ਕਰ ਲਏ ਉਹਨੇ, ਪੈਰ ਨਹੀਂ ਬੂਟ ਸਾਰੇ ਖਰਾਬ ਕਰ ਲਏ ਉਹਨੇ, ਹੁਣ ਗੰਦੇ ਕਰ ਲਏ।
ਸਿੱਸੂ, ਉੱਥੇ ਵੀ ਇਹੀ ਚੀਜ਼ ਆ।
ਦੇਖੇ ਇਹਨੂੰ ਖੁਸ਼। ਅਸੀਸ ਪੁੱਤ ਹੌਲੀ ਚੱਲ, ਨਹੀਂ ਤਾਂ ਤੇਰੇ ਸਾਰੇ ਦੇ ਪਲਾਸਟਰ ਲੱਗ ਜਾਣਾ।
ਦਾ ਅੱਧਾ ਰਸਤਾ ਵੀ ਨਹੀਂ ਤੈਅ ਕੀਤਾ ਕਿ ਸਾਨੂੰ ਲੱਗ ਗਈ ਭੁੱਖ। ਅਸੀਂ ਦੋ ਸਟਾਪ ਲੈ ਚੁੱਕੇ ਹਾਂ। ਪਹਿਲਾਂ ਅਸੀਂ ਸੈਂਡਵਿਚ ਖਾਦੇ ਸੀ, ਹੁਣ ਅਸੀਂ ਫਰੂਟ ਕੱਢ ਲਏ ਆ। ਅਸੀਂ ਕਿਹਾ ਇੱਧਰ ਗਿਰੀ ਪਕੌੜਾ ਚੱਲ ਰਿਹਾ ਵਾ, ਉੱਧਰ ਅਸੀਸ ਦੇਖੀ, ਕਹਿੰਦੀ ਖਾ ਲਾ, ਉਹਦੇ ਤੈਨੂੰ ਦਿੰਦੀ ਆ।
ਮੈਂ ਗਿਰੀ ਪਕੌੜਾ ਕੱਢ ਲਿਆ। Thank you.
ਸਗੋਂ ਉਹਦੇ ਚ ਫੋਕ ਹੋਰ ਪਏ ਆ। ਤੇ ਸੁੱਖ ਨੂੰ ਤਾਂ ਫੋਨ ਆਈ ਜਾਂਦੇ ਆ। ਸੁੱਖ ਜ਼ੂ ਦੇ ਵਿੱਚ ਕਲਾਇੰਟ ਦੇ ਅਪਾਇੰਟਮੈਂਟਸ ਲੈਣ ਲਈ ਆਇਆ ਹੋਇਆ ਵਾ। ਸੋ ਕਹਿੰਦਾ ਮੈਂ
ਮੇਰੀ ਇੱਕ ਰਿਕੁਐਸਟ ਇਹ ਆ ਕਿ ਜਦੋਂ ਅਸੀਂ ਫੋਨ ਨਹੀਂ ਚੱਕਦੇ ਹੁੰਦੇ ਤਾਂ ਤੁਸੀਂ ਮੈਸੇਜ ਛੱਡ ਦਿਆ ਕਰੋ, ਹਨਾ, ਬਾਰ-ਬਾਰ ਫੋਨ ਕਰਨਾ ਵਾ।
ਕਈ ਵਾਰੀ ਐਮਰਜੈਂਸੀ ਹੁੰਦੀ ਆ। ਕੋਈ ਨਾ, ਆਪਾਂ ਹੌਲੀ ਹੌਲੀ ਸਾਰੀਆਂ ਚੀਜ਼ਾਂ ਸਕੇਜੂਲ 'ਚ ਲੈ ਕੇ ਆਵਾਂਗੇ, ਫੇਰ ਤੁਹਾਡੇ ਲਈ ਈਜ਼ੀ ਹੋ ਜਾਣਾ ਸਾਰਾ ਕੁਝ।
ਯੈਸ। ਸੋ ਵੈਸੇ ਜ਼ੂ ਨੂੰ ਆ ਬੱਸ ਵੀ ਜਾਂਦੀ ਆ, ਬਟ ਇਹਦਾ ਤੁਹਾਨੂੰ ਐਕਸਟਰਾ ਪੇ ਕਰਨਾ ਪੈਂਦਾ। ਬਟ ਅਸੀਂ ਤਾਂ ਸੋਚਿਆ ਸੀਗਾ ਕਿ ਅਸੀਂ ਤੁਰ ਕੇ ਹੀ ਜਿਹੜਾ ਵਾ ਉਹ ਟਰੈਵਲ ਕਰਾਂਗੇ। ਸੋ ਇੱਧਰ ਅਸੀਂ ਹਰਸ਼ ਨੂੰ ਖਵਾਈ ਜਾਂਦੀ ਹੈ, ਕਹਿੰਦੀ ਤੂੰ ਕਿਤੇ ਪਤਲੀ ਨਾ ਹੋ ਜੀ, ਕਿਉਂਕਿ ਕਹਿੰਦੀ ਤੂੰ ਮੇਰੀ ਕਾਟ ਰੋੜੀ ਸੀ।
ਕਹਿੰਦੀ ਹੈਲਦੀ ਵੀ ਖਾ ਲਿਆ ਕਰ।
ਹਾਂ।
ਜਾਈ ਜਾਂਦੇ ਆ, ਦਿਖਦਾ ਕੁਛ ਵੀ ਨਹੀਂ ਪਿਆ। ਅਸੀਂ ਭਿੱਜੇ ਵੀ ਕੋਈ ਫਾਇਦਾ ਨਹੀਂ। ਇਹਨਾਂ ਨੇ ਟਿਕਟਸ ਦੇ ਪ੍ਰਾਈਸ ਜ਼ਿਆਦਾ ਰੱਖੇ ਹੋਏ ਆ। ਇਹਨਾਂ ਦੇ ਜਾਨਵਰ ਲੱਭ ਨਹੀਂ ਰਹੇ, ਪਤਾ ਨਹੀਂ ਕਿੱਥੇ ਇਹਨਾਂ ਨੇ ਆਪਣੇ ਜਾਨਵਰ ਲੁਕਾਏ ਹੋਏ ਆ। ਉਹ ਬਸ ਉਹ ਬੱਤਖਾਂ ਜਿਹੀਆਂ ਦਿਖੀ ਜਾਂਦੀਆਂ ਨਾ। ਇਹ ਤਾਂ ਅਸੀਂ ਆਪਣੀ ਪਾਰਕ 'ਚ ਵੀ ਦੇਖ ਲੈਂਦੇ ਆ ਨਾਰਮਲ। ਵੈਸੇ ਨੇਚਰ ਵਾਈਜ਼ ਘੈਂਟ ਆ, ਮਤਲਬ ਕਿ ਤੁਸੀਂ ਜਾਨਵਰ ਤਾਂ ਤੁਹਾਨੂੰ ਘੱਟ ਦਿਖਣਗੇ, ਬਟ ਜੋ ਇਹਨਾਂ ਨੇ
ਯਾਰ ਨਹੀਂ, ਇਹਨਾਂ ਕੋਲੇ ਨਾ ਅਸੀਂ ਜਦੋਂ ਪਹਿਲਾਂ ਆਏ ਸੀ ਨਾ ਕੋਵਿਡ ਤੋਂ ਪਹਿਲਾਂ, ਇੱਥੇ ਤਾਂ ਬਹੁਤ ਜਾਨਵਰ ਸੀ। ਮੈਨੂੰ ਲੱਗਦਾ ਕੋਵਿਡ ਤੋਂ ਬਾਅਦ ਕੀ ਪਤਾ ਇਹਨਾਂ ਨੇ ਅੱਧੇ ਆਪਣੇ ਦੇਸ਼ਾਂ 'ਚ ਭੇਜਤੇ ਹੋਣ ਜਾਂ ਮਰ ਮੁਰ ਗਏ।
ਪਰ ਹਾਂ, ਪਤਾ ਨਹੀਂ ਕੁਝ ਕਹਿ ਵੀ ਸਕਦੇ। ਜਿੱਦਾਂ ਉਹ ਚੀਜ਼ਾਂ ਇਹਨਾਂ ਨੇ ਬਣਾਈਆਂ ਹੋਈਆਂ ਨਾ, ਉਹ ਚੀਜ਼ਾਂ ਤਾਂ ਬਹੁਤ ਘੈਂਟ ਲੱਗੀਆਂ ਨਾ ਮੈਨੂੰ, ਪਰ ਬਾਕੀ ਇੱਥੇ ਕੁਝ ਜ਼ਿਆਦਾ ਦੇਖਣ ਲਈ ਹੈ ਨਹੀਂ ਹਲੇ, ਪਤਾ ਨਹੀਂ।
ਉਹ ਦੇਖ।
ਪਤਾ ਨਹੀਂ ਹੁਣ।
ਬਸ ਆ ਫੋਟੋਆਂ ਜਿਹੀਆਂ ਹੀ ਆ, ਫੋਟੋਆਂ ਜਿਹੀਆਂ ਦੇਖ ਲਓ ਇੱਥੇ ਨਾ।
ਬੱਤਖਾਂ ਤੇ ਆਪਾਂ ਉੱਥੇ ਵੀ ਦੇਖ ਲੈਂਦੇ ਆ, ਜਿੱਦਾਂ ਇਹ ਚੀਜ਼ਾਂ ਦੇਖਣੇ ਆਹੀ ਆ ਬਸ।
ਤਾਂ ਕੁਛ ਨਹੀਂ ਹੈਗਾ, ਵੇਸਟ ਆਫ ਮਨੀ। ਇੱਕ ਵੀ ਜਾਨਵਰ ਨਹੀਂ ਦਿਖਾ ਸੰਨੇ, ਦੋ ਚਾਰ ਕੀ ਦਿਖੇ ਆ। ਤੁਰ ਤੁਰ ਕੇ ਸਾਡੀ ਭਿਆਂ ਜ਼ਰੂਰ ਹੋਈ ਆ।
ਹਾਂ ਕਿਆ ਯਾ ਕੋਬਰਾ ਵੀ ਇਹਨਾਂ ਨੇ ਕਿਹਾ ਕਿ ਸਾਡੇ ਕੋਲ ਹੈਗਾ ਕੋਬਰਾ। ਮੈਂ ਤੇ ਅਸੀਸ ਨੇ ਬਹੁਤ ਲੱਭਿਆ, ਪਰ ਸਾਨੂੰ ਦੋਨਾਂ ਨੂੰ ਲੱਭਾ ਨਹੀਂ। ਇਹ ਅਸੀਸ ਗਈ ਸਾਡੀ ਸੌਂ। ਦੀਦੀ ਨੇ ਇਹਨੂੰ ਦੋ ਵਾਰੀ ਉਠਾਇਆ, ਬਟ ਇਹ ਮੈਡਮ ਫਿਰ ਗਈ ਸੌਂ, ਕਹਿੰਦੀ ਮੈਂ ਸੌਣਾ ਚਾਹੁੰਦੀ ਆ ਨਾ। ਬਸ ਝਰਨੇ ਜੇ ਆ, ਜੇ ਕਿਸੇ ਨੇ ਇੱਥੇ ਪੰਜ ਇਸ਼ਨਾਨ ਕਰਨ ਆਉਣਾ ਹੈ ਤੇ ਉਹ ਆ ਸਕਦਾ ਆ। ਸਾਨੂੰ ਬੱਤਖਾਂ ਦੀਆਂ ਹਵਾਵਾਂ ਦਿਖੀ ਜਾਂਦੀਆਂ ਨੇ, ਬਾਕੀ ਇਹਨਾਂ ਦੇ ਜਿਹੜੇ ਜਾਨਵਰ ਨੇ ਉਹ ਸਾਰੀਆਂ ਖੁੱਡਾਂ 'ਚ ਵੜੇ ਹੋਏ ਆ ਨਾ।
ਵੈਸੇ ਇੱਥੇ ਸਕੂਨ ਆ ਨਾ।
ਹਾਂ, ਦੀਦੀ ਕਹਿੰਦੇ ਇੱਥੇ ਸਕੂਨ ਆ।
ਸਹੀ ਗੱਲ ਆ, ਮਤਲਬ ਸ਼ਾਂਤੀ।
ਠੀਕ ਆ।
ਤਾਂ ਹੀ ਇਹਨਾਂ ਨੇ ਜਾਨਵਰ ਕੱਢ ਤੇ।
ਕਹਿੰਦੇ ਬੜੇ ਜਾਨਵਰ ਆਉਂਦੇ ਆ, ਕੀ ਇਹਨਾਂ ਨੂੰ ਜਾਨਵਰ ਵਿਖਾਣੇ ਆ।
ਚਿੱਟੀਆਂ ਬਤਕਾਂ ਤਾਂ ਦੇਖੀਆਂ ਹੋਣੀਆਂ, ਅੱਜ ਆਪਾਂ ਤੁਹਾਨੂੰ ਟੋਰਾਂਟੋ ਜ਼ੂ ਚ ਦਿਖਾਉਂਦੇ ਆ ਸੰਤਰੀ ਰੰਗ ਦੀਆਂ ਬਤਕਾਂ।
ਇਹ ਬੱਤਕਾਂ ਇਹੋ ਜਿਹੀਆਂ ਖੜੀਆਂ ਖੜੀਆਂ ਹੀ ਸੌਈ ਜਾਂਦੀਆਂ, ਇੱਕ ਲੱਤ ਐਂ ਵੀ ਚੱਕ ਲੈਂਦੀਆਂ ਇਹ।
ਓ ਵਾਓ, ਆਹ
ਹਾਂ, ਉਹ ਦੇਖੀ ਧੌਣ ਦੇ ਪਿੱਛੇ ਨਾ ਉਹਨਾਂ ਨੇ ਆਪਦੇ ਧੌਣ ਨੂੰ ਲਪੇਟ ਕੇ ਤੇ ਉਵੇਂ ਸੁੱਤੀਆਂ ਪਈਆਂ
ਆ ਦੇਖ, ਆ ਦੇਖ ਯਾ ਬਸ ਇੱਥੇ ਵੈਸੇ ਜਾਨਵਰ
ਤੇ ਐਂ ਖੜੀਆਂ ਰਹਿੰਦੀਆਂ। ਵੇਖੀ, ਐਂ ਲੱਗਦਾ ਨਾ ਦੂਰੋਂ ਤਾਂ ਐਂ ਲੱਗਦਾ ਫੁੱਲ ਖੜੇ ਹੁੰਦੇ ਆ, ਨੇੜੇ ਆ ਕੇ ਪਤਾ ਲੱਗਦਾ।
ਫੁੱਲ ਖੜੇ ਆ। ਹਾਂ, ਏਦਾਂ ਹੀ, ਪਰ ਸੋਹਣੀਆਂ ਲੱਗਦੀਆਂ ਨਾ।
American flamingo ਫਲੈਮਿੰਗੋ।
yes. ਸੋ ਹੁਣ ਮੈਂ ਇਹਨਾਂ ਨੂੰ ਕਹਿ ਰਹੀ ਆ ਵੀ ਤੁਸੀਂ ਅਸੀਸ ਨੂੰ ਉਠਾ ਦਵੋ, ਕਿਉਂਕਿ ਕਾਰਨ ਇਹ ਆ, ਪਰ ਕਾਰਨ ਇਹ ਆ ਜੇ ਅਸੀਸ ਨੂੰ ਅਸੀਂ ਹੁਣ ਨਾ ਉਠਾਇਆ ਤੇ ਅਸੀਸ ਨੇ
ਪਰ ਉਹ ਨਾ ਸੌਣਾ ਚਾਹੁੰਦੇ ਆ, ਉਹ ਅੱਗੇ ਵੀ ਪਹਿਲਾਂ।
ਓ ਯਾਰ ਹੁਣ ਬਣ ਗਈ ਪੂਰੀ, ਹੁਣ ਬਣ ਗਈ ਤੇ ਟਾਈਮਰ ਨਹੀਂ ਲਾਣਾ ਤੁਸੀਂ, ਠੀਕ ਆ?
ਰਾਤ ਨੂੰ ਨਹੀਂ ਸੌਣਾ। ਤੇ ਇੱਧਰ ਹਰਸ਼ ਨੇ ਉਹ ਜਰਾਬਾਂ ਵਾਲੀ ਵੀਡੀਓ ਤੇ ਇਹ ਕਹਿੰਦੀ ਸੁੱਖ ਨੂੰ ਮੇਰੇ ਬੂਟ ਮਾਰੋ, ਕਹਿੰਦਾ ਮੈਂ ਨਹੀਂ ਮਾਰਨਾ, ਪਰ ਇਹ ਕਹਿੰਦੀ ਮੈਂ ਬੂਟ ਖਾਣ ਵਾਲੀ ਵੀਡੀਓ ਬਣਾਉਣੀ ਆ।
ਤੁਸੀਂ ਮੈਂ ਬਣਾਣੀ
ਸੋ ਜੇ ਤੁਸੀਂ ਇੰਸਟਾਗ੍ਰਾਮ ਤੇ ਬੂਟ ਖਾਣ ਵਾਲੀ ਵੀਡੀਓ ਦੇਖੀ, ਉਹ ਅਸੀਂ ਨਹੀਂ ਮਾਰਿਆ, ਹਰਸ਼ ਨੇ ਕਹਿ ਕਹਿ ਕੇ ਮਰਵਾਇਆ।
ਕਹਿ ਕੇ ਮਰਵਾਇਆ। ਹਾਂ, ਤੁਸੀਂ 3 2 1 ਉੱਦਾਂ ਹੀ ਬੋਲਣਾ, ਠੀਕ ਆ?
ਚਲੋ
ਤੁਸੀਂ 3 2 1 ਬੋਲਣਾ।
ਚਲੋ ਗਾਇਸ, ਬਹੁਤ ਟਾਈਮ ਹੋ ਗਿਆ।
ਓਕੇ ਓਕੇ ਓਕੇ।
ਨਹੀਂ, ਤੁਸੀਂ ਆਪਾਂ ਬਣਾਉਣੀ ਆ ਬਹੁਤ ਇੱਥੇ ਕੈਂਪਸ।
ਅੱਛਾ ਮੇਰੀ ਗੱਲ ਸੁਣਿਓ, ਆਪਣੇ ਇੰਡੀਆ ਦੇ ਵਿੱਚ ਐਦਾਂ ਦੀ ਉਹ ਬਣਾ ਕੇ ਇੱਥੇ ਬਾਬਾ ਬੈਠਾ ਹੁੰਦਾ ਨਾ, ਜਿਹੜੀਆਂ ਜੜੀ ਬੂਟੀਆਂ ਵੇਚਦਾ ਹੁੰਦਾ।
ਆਹੋ, ਕੀ ਉਹਨੂੰ ਕਹਿੰਦੇ, ਦੇਸੀ ਦਵਾਈਆਂ।
ਬਟ ਇਹ ਕੋਈ ਕੋਸਟ ਰਿਸਰਚ ਕੈਂਪ ਆ ਨਾ, ਸੋ ਇਹ ਉਹਨਾਂ ਦਾ ਤੰਬੂ ਲੱਗਿਆ ਹੋਇਆ, ਵਿੱਚ ਉਹਨਾਂ ਦਾ ਸਮਾਨ ਪਿਆ ਵਾ ਤੇ ਇਹਨਾਂ ਨੇ ਇੱਕ ਬੋਟ ਖੜੀ ਕੀਤੀ ਹੋਈ ਆ।
ਹਾਂ, ਸਮੰਦਰ ਸਮੰਦਰ।
ਮੈਨੂੰ ਏਦਾਂ ਲੱਗਦਾ ਵਾ ਜ਼ੂ ਦਾ ਏਰੀਆ ਬਾਹਲਾ ਘੇਰਿਆ ਹੋਇਆ ਵਾ, ਜੇ ਐਨੇ ਜਾਨਵਰ ਵੀ ਰੱਖ ਲੈਂਦੇ ਜ਼ਿਆਦਾ ਵਧੀਆ ਸੀ।
ਜਾਨਵਰ ਘੱਟ ਆ।
ਉਹ ਵੇਖੋ, ਉਹ ਅਸਲੀ।
ਇਹ ਤਾਂ ਨਕਲੀ ਆ ਹਰਸ਼, ਲੱਕੜ ਆ ਇਹ। ਤੂੰ ਵੀ ਦੇਖ, ਇਹ ਅਸਲੀ ਲੱਗਦਾ।
ਨਹੀਂ, ਮੈਂ ਕਿਹਾ ਵੈਸੇ ਹੀ, ਕੀ ਪਤਾ ਲੱਕੜ।
ਨਹੀਂ ਨਹੀਂ, ਨਕਲੀ ਨਕਲੀ ਲੱਕੜ ਆ ਇਹ।
ਓਕੇ, ਕਿਹੜਾ ਘੈਂਟ ਬਣਾਇਆ ਨਾ ਵੈਸੇ, ਜੇ ਲੱਕੜ ਦਾ ਵੀ ਬਣਾਇਆ ਇਹਨਾਂ ਨੇ ਤੇ ਨਾ।
ਹਾਂ ਕੀ ਆ ਤੇ ਜਾ ਕੇ ਮੈਨੂੰ ਲੱਗਦਾ ਪੋਲਰ ਬੀਅਰ ਆ। ਸੋ ਆਪਾਂ ਹੁਣ ਇਹਦੇ ਥੱਲੇ ਜਾ ਕੇ ਦੇਖਦੇ ਆ ਹੈਗਾ ਵੀ ਆ ਕਿ ਨਹੀਂ, ਕਿਉਂਕਿ ਬਹੁਤ ਸਾਰੇ ਏਦਾਂ ਦੇ ਇਹਨਾਂ ਦੇ ਇੱਥੇ ਬਣੇ ਹੋਏ ਆ ਪਲੇਸਿਸ ਜਿੱਥੇ ਲਿਖਿਆ ਤਾਂ ਹੋਇਆ ਬਟ ਜਾਨਵਰ ਹੈ ਨਹੀਂ। ਸੋ ਆ ਹੈਗਾ ਪੋਲਰ ਬੀਅਰ ਦਾ ਘਰ।
ਬੀਅਰ ਸਾਨੂੰ ਅੰਦਰ ਤਾਂ ਮਿਲਿਆ ਨਹੀਂ, ਹੁਣ ਅਸੀਂ ਬਾਹਰ ਦੇਖਦੇ ਆ ਕਿਤੇ ਬਾਹਰ ਹੈਗਾ ਵਾ ਕਿ ਨਹੀਂ ਹੈਗਾ। ਕੀ ਪਤਾ ਉੱਧਰੋਂ ਨਾ ਦੇਖਦਾ ਹੋਵੇ। ਹੈਗਾ? ਇਹ ਬੀਅਰਾਂ ਨੂੰ ਬਾਹਰ ਲੱਭਦੇ ਰਹੇ ਆ, ਲੁਕੇ ਬੈਠੇ ਆ। ਇਹਨਾਂ ਦਾ ਇਹ ਵਾਹਵਾ ਅਮੀਰ ਲੱਗਦੇ ਆ ਨਾ, ਇਹਨਾਂ ਦੇ ਕਿੰਨੇ ਘਰ ਆ ਦੇਖ ਲਾ। ਇੱਕ ਬਾਹਰ ਬਣਾਇਆ। ਹਰਸ਼ ਦੇਖ ਲਾ, ਤੂੰ ਕਹਿੰਦੀ ਸੀ ਚੱਲੀਏ ਘਰੇ, ਆ ਦੇ ਬੀਅਰ ਬੈਠੇ।
ਆਏ ਉਹ ਹਨਾ, ਆਹ ਕਿੱਡੇ ਵੱਡੇ ਆ ਨਾ।
ਹਾਂ,
ਸੋਹਣੇ ਉਹ ਭਾਲੂ ਜਿਹਾ ਨਾ, ਰੂ ਰੂ ਜਿਹਾ।
ਵੱਡਾ ਬੀਅਰ।
Giant bear.
ਸੋ ਜੀ ਆਪਾਂ ਜਿਹੜਾ ਅੱਜ ਦਾ ਦਿਨ ਸੀਗਾ ਜ਼ੂ ਦੇ ਵਿੱਚ ਆਏ ਸੀਗੇ, ਜ਼ੂ, ਟੋਰਾਂਟੋ ਜ਼ੂ।
ਹੂੰ
ਤੇ ਜੇਕਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਟਿਊਜ਼ਡੇ ਦਾ ਦਿਨ ਚੂਜ਼ ਕਰ ਸਕਦੇ ਹੋਗੇ, ਕਿਉਂਕਿ ਇੱਕ ਤਾਂ ਟਿਕਟ ਘੱਟ ਹੁੰਦੀ ਆ ਤੇ ਸਾਡੇ ਕੋਲੇ ਚਲੋ ਟਿਊਜ਼ਡੇ ਦਾ ਟਾਈਮ ਸੀਗਾ, ਅਸੀਂ ਤਾਂ ਆ ਗਏ।
ਹੂੰ
ਬਾਕੀ ਤੁਸੀਂ ਵੀਕਐਂਡ ਤੇ ਵੀ ਆ ਸਕਦੇ ਹੋ, $15 ਪਾਰਕਿੰਗ ਦੀ ਟਿਕਟ ਆ।
ਬਾਕੀ ਨਾ ਏਦਾਂ ਹੁੰਦਾ ਜਦੋਂ ਬੱਚੇ ਨਾਲ ਆਉਣਾ ਥੋੜਾ ਪ੍ਰਿਪੇਅਰ ਹੋ ਕੇ ਆਇਆ ਕਰੋ, ਕਿਉਂਕਿ ਛੋਟੇ ਬੱਚੇ ਦਾ, ਹਾਂ,
ਕਾਫੀ ਲੰਮਾ ਸਫ਼ਰ ਹੈ ਇਹਦੇ ਅੰਦਰ ਲਾਉਣਾ ਜੇਕਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ। ਸੋ ਉਮੀਦ
ਪਰ ਇਹ ਹੈ ਕਿ ਬੱਚਿਆਂ ਦੇ ਲਈ ਵਧੀਆ ਨਾ, ਚੱਲ ਬੱਚਾ ਦੇਖ ਲੈਂਦਾ ਜਾਨਵਰ ਜੁਨਵਰ, ਬੱਚਾ ਖੇਡ ਖੂਡ ਲੈਂਦਾ ਵਾ।
ਪਰ ਮੈਨੂੰ ਐ ਲੱਗਦਾ ਥੋੜੀ ਜਿਹੀ ਠੰਡ ਸੀਗੀ ਤੇ ਥੋੜਾ ਜਿਹਾ ਹੋਰ ਮੌਸਮ ਚੇਂਜ ਹੋਵੇ ਫਿਰ ਹੋਰ ਵੀ ਜ਼ਿਆਦਾ ਵਧੀਆ।
ਹਾਂ,
ਸੋ ਉਮੀਦ ਕਰਦੇ ਹਾਂ ਵਲੌਗ ਵਧੀਆ ਲੱਗਿਆ ਹੋਊਗਾ ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।